ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਤੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਰੈਲੀਆਂ ਦੌਰਾਨ ਭਾਰੀ ਇਕੱਠ ਹੋ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਹਰ ਵਿਅਕਤੀ ਧਰਮ ਨਾਲ ਜੁੜਿਆ ਹੈ, ਜਦੋਂ ਤੁਸੀਂ ਧਰਮ ਤੋਂ ਟੁੱਟਦੇ ਹੋ ਤਾਂ ਹਰ ਲੋਕ ਪਿੱਛੇ ਹੋ ਜਾਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਜੁੜੀ ਹੈ। ਇਸ ਮੌਕੇ ਤੇ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਦੇਖੋ, ਆਲਮੋਸਟ 7-8 ਜ਼ਿਲ੍ਹਿਆਂ ਦੇ ਵਿੱਚ ਸਾਡੀ ਭਰਤੀ ਮੁਹਿੰਮ ਸ਼ੁਰੂ ਹੋਈ ਵੀ ਹੈ। ਹਰ ਜ਼ਿਲ੍ਹੇ ਦੇ ਵਿੱਚ ਪਹਿਲਾਂ ਮਲੇਰਕੋਟਲੇ ਇਕੱਠ ਕੀਤਾ, ਉੱਥੇ ਬੜਾ ਵੱਡਾ ਇਕੱਠ ਹੋਇਆ, ਪਰ ਸੰਗਰੂਰ 'ਚ ਉਹ ਤੋਂ ਵੱਡਾ ਹੋ ਗਿਆ। ਸੰਗਰੂਰ ਤੋਂ ਬਾਅਦ ਪਟਿਆਲੇ ਫਿਰ ਉਹ ਤੋਂ ਵੀ ਵੱਡਾ ਹੋ ਗਿਆ, ਫਿਰ ਗੁਰਦਾਸਪੁਰ ਦੇ ਵਿੱਚ ਹੋਰ ਵੱਡਾ ਹੋ ਗਿਆ, ਰੋਪੜ 'ਚ ਬਹੁਤ ਵੱਡਾ ਹੋਇਆ, ਹੁਣ ਮਾਨਸਾ ਦੇ ਵਿੱਚ ਬਹੁਤ ਵੱਡਾ ਹੋਣਾ। ਹਰ ਰੋਜ਼ ਗੱਲ ਵੱਧਦੀ ਜਾਂਦੀ ਹੈ। ਹਰ ਬੰਦਾ ਧਰਮ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਧਰਮ ਦੇ ਨਾਲ ਟੁੱਟ ਜਾਂਦੇ ਹੋ ਨਾ, ਫਿਰ ਲੋਕ ਤੁਹਾਡੇ ਨਾਲ ਆਟੋਮੈਟਿਕ ਟੁੱਟ ਜਾਂਦੇ ਨੇ। ਸੋ ਲੋਕ ਅਸੂਲ ਦੇ ਨਾਲ, ਇਮਾਨਦਾਰੀ ਦੇ ਨਾਲ, ਦਿਆਨਤਦਾਰੀ ਦੇ ਨਾਲ। ਅੱਜ ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਜੁੜ ਗਈ। ਉਹਨਾਂ ਨੇ ਬੜਾ ਜ਼ੋਰ ਲਾਇਆ ਸੀ ਕਿ ਜਿਹੜੇ ਸਾਡੇ ਸਭ ਤੋਂ ਸੀਨੀਅਰ ਮੈਂਬਰ ਸੀ, ਐਸਜੀਪੀਸੀ ਦਾ ਪ੍ਰਧਾਨ ਸੀ, ਬਡੂੰਗਰ ਸਾਹਿਬ ਸਾਬਕਾ ਪ੍ਰਧਾਨ ਸੀ, ਕਿ ਜੇ ਇਹਨਾਂ ਤੋਂ ਰਿਜ਼ਾਈਨ ਕਰਾ ਲਾਂਗੇ ਤਾਂ ਪੰਜ ਮੈਂਬਰੀ ਕਮੇਟੀ ਆਪਣੇ ਆਪ ਟੁੱਟ ਜੂਗੀ। ਪਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜ੍ਹੇ ਰਹੇ। ਅੱਜ ਅਕਾਲ ਤਖਤ ਸਾਹਿਬ ਨੇ ਕਹਿ ਤਾ ਵੀ ਹੁਣ ਪੰਜ ਮੈਂਬਰੀ ਕਮੇਟੀ ਭਰਤੀ ਕਰੂਗੀ, ਔਰ ਉਹ ਦਿਨ ਰਾਤ ਲੱਗੇ ਹੋਏ ਨੇ, ਔਰ ਲੋਕਾਂ ਦੇ ਵਿੱਚ ਉਤਸ਼ਾਹ ਦਿਨ ਪਰ ਦਿਨ ਵੱਧ ਰਿਹਾ ਹੈ।
ਚੀਮੇ ਦਾ ਬਿਆਨ ਆਇਆ ਵੀ ਵਿਸਾਖੀ ਤੋਂ ਪਹਿਲਾਂ ਪਹਿਲਾਂ ਪ੍ਰਧਾਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਲਾਨ ਦੇਣਾ, ਤੁਸੀਂ ਕਦੋਂ ਲਾਉਣਾ ਪ੍ਰਧਾਨ?
ਦੇਖੋ, ਸਾਨੂੰ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਅਸੀਂ ਤਾਂ ਉਸ ਤਰ੍ਹਾਂ ਪ੍ਰਧਾਨ ਬਣਾਉਣਾ ਹੈ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਹੈ। ਨਵੀਂ ਭਰਤੀ ਹੋਊਗੀ, ਨਵਾਂ ਪ੍ਰਧਾਨ ਬਣੂਗਾ, ਜਿੰਨਾ ਟਾਈਮ ਕਿਹਾ ਉਸ ਟਾਈਮ ਤੋਂ ਬਾਅਦ ਬਣੂਗਾ, ਪਹਿਲਾਂ ਵੀ ਨਹੀਂ ਬਣਨਾ। ਪੂਰਾ ਟਾਈਮ ਦੇ ਉੱਤੇ ਉਹ ਤੋਂ ਕਿੰਤੂ ਪਰੰਤੂ ਵਾਲੀ ਗੱਲ ਹੈ ਹੀ ਨਹੀਂ, ਬਿਲਕੁਲ ਵੀ ਕਿੰਤੂ ਪਰੰਤੂ ਨਹੀਂ ਕਰਨਾ। ਜੋ ਉੱਥੋਂ ਹੁਕਮ ਹੋਇਆ ਉਹ ਇਨ ਮਿਨ ਮੰਨਣਾ। ਅਸੀਂ ਉਹਨਾਂ ਵਾਂਗੂ ਅਤੇ ਉਹੀ ਭੁਗਤ ਰਹੇ ਨੇ, ਜੋ ਜਿਹੋ ਜਿਹਾ ਕੀਤਾ ਹੈ ਉਹੋ ਜਿਹਾ ਭੁਗਤ ਰਹੇ ਨੇ।
ਬਿਲਕੁਲ।
ਅੱਜ ਲੋਕ ਕਿ ਕਿਵੇਂ ਟੁੱਟ ਗਏ ਸਾਰੇ ਬੰਦੇ, ਤੁਸੀਂ ਇੱਕ ਬੰਦਾ ਦੱਸ ਦਿਓ। ਮੋਗਾ ਸੀ, ਟੋਟਲ ਦਾ ਟੋਟਲ ਸਾਡੇ ਨਾਲ ਆ ਗਿਆ, ਮਲੇਰਕੋਟਲਾ ਟੋਟਲ ਸਾਡੇ ਨਾਲ ਆ ਗਿਆ, ਸੰਗਰੂਰ ਸਾਰਾ ਸਾਡੇ ਨਾਲ ਆ ਗਿਆ, ਬਰਨਾਲਾ ਸਾਡੇ ਨਾਲ ਆ ਗਿਆ, ਪਟਿਆਲਾ ਸਾਰਾ ਚਲਿਆ ਗਿਆ, ਅਤੇ ਹੁਸ਼ਿਆਰਪੁਰ ਲਾ ਲਓ, ਜਲੰਧਰ ਲਾ ਲਓ, ਹੁਣ ਅੰਮ੍ਰਿਤਸਰ ਸਾਹਿਬ ਲਾ ਲਓ, ਇੱਕ ਵੀ ਦੱਸ ਦਿਓ। ਬਥੇਰੀਆਂ ਕੋਸ਼ਿਸ਼ਾਂ ਕੀਤੀਆਂ ਨੇ ਇਹਨਾਂ ਨੇ ਤੋੜ ਮਰੋੜ ਕਰਨ ਦੀਆਂ, ਹੋਰ ਕੁਛ ਕੀਤੀਆਂ, ਪਰ
ਬਾਦਲ ਨੂੰ ਛੱਡ ਕੇ ਸੁਧਾਰ ਲਹਿਰ ਸ਼੍ਰੋਮਣੀ ਅਕਾਲੀ ਦਲ ਇੱਕ ਹੋ ਸਕਦੀ ਹੈ?
ਤੇ ਉਹ ਰੌਲਾ ਹੀ ਸੁਖਬੀਰ ਦਾ ਜੀ, ਹੋਰ ਤਾਂ ਕਿਸੇ ਦਾ ਰੌਲਾ ਹੈ ਹੀ ਨਹੀਂ। ਬਾਕੀ ਕਿਸੇ ਦਾ ਕਿਸੇ ਨਾਲ ਕੋਈ ਰੌਲਾ ਨਹੀਂ ਹੈ। ਤੇਰੇ ਕੋਲ ਇਹ ਹੈ ਵੀ ਸਾਰੇ ਇਕੱਠੇ ਹੋਣਗੇ। ਇਹ ਜਿਵੇਂ ਕਹਿੰਦੇ ਖੁਆਰ ਹੋਏ ਸਭ ਮਿਲेंगे, ਇਹ ਸਾਰੇ ਇਕੱਠੇ ਹੋਣਗੇ, ਪਰ ਉਹਦੇ ਨਾਲ ਸਮਝੌਤਾ ਨਹੀਂ, ਕਿਉਂਕਿ ਉਹਨੇ ਗਲਤੀਆਂ ਐਡੀਆਂ ਕੀਤੀਆਂ ਨੇ, ਬਲੰਡਰ ਇੱਡੇ ਕੀਤੇ ਨੇ ਕਿ ਉਹਦੇ ਨਾਲ ਕਦੇ ਕੋਈ ਕੰਪਰੋਮਾਈਜ਼ ਹੋ ਨਹੀਂ ਸਕਦਾ। ਬਾਕੀ ਤਾਂ ਸਾਰੀ ਦੁਨੀਆ ਇਕੱਠੀ ਹੋ ਜਾਣ।
ਬਿਲਕੁਲ। ਵਿੱਚ ਡੱਲੇ ਸਾਹਿਬ ਨੇ ਮਰਨ ਵਰਤ ਜਿਹੜਾ ਖਤਮ ਕੀਤਾ।
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ, ਚੰਗੀ ਗੱਲ ਹੈ। ਮਰਨ ਵਰਤ ਵੈਸੇ ਤਾਂ ਕੋਈ ਬਹੁਤੀ ਵਧੀਆ ਚੀਜ਼ ਨਹੀਂ ਹੈ। ਮਰਨ ਵਰਤ ਕਦੇ ਵੀ ਰੱਖਣਾ, ਮਤਲਬ ਸੰਘਰਸ਼ ਕਰਨਾ ਚਾਹੀਦਾ। ਇਹ ਜਿਹੜਾ ਮਰਨ ਵਰਤ ਰੱਖਣਾ, ਹੋਰ ਕਰਨਾ, ਇਹ ਗੱਲਾਂ ਨਹੀਂ, ਮੈਂ ਇਸ ਗੱਲ ਦੇ ਬਹੁਤਾ ਹੱਕ 'ਚ ਹੈ ਨਹੀਂ। ਪਰ ਚਲੋ, ਜੇ ਜਿਵੇਂ ਬੰਦੇ ਨੂੰ ਜਿਵੇਂ ਠੀਕ ਲੱਗਦਾ ਉਸ ਬੰਦਾ ਹਰ ਬੰਦਾ ਕਰ ਲੈਂਦਾ। ਪਰ ਜਿਹੜਾ ਸਿੱਖ ਸਿਧਾਂਤ ਹੈ, ਉੱਥੇ ਮਰਨ ਵਰਤ ਤੋਂ ਕਿਤੇ ਕੋਈ ਜਗ੍ਹਾ ਹੈ ਨਹੀਂ। ਅੱਜ ਮੈਂ ਧੰਨਵਾਦ ਕਰਦਾ ਮਿੱਤਲ ਸਾਹਿਬ ਦਾ, ਸਾਡੀ ਸਾਰੀ ਨਾਭੇ ਦੀ ਸੰਗਤ ਦਾ, ਜਿਨ੍ਹਾਂ ਨੇ ਇੱਥੇ ਲਿਆ ਕੇ ਚਾਹ ਪਾਣੀ ਪਿਆਇਆ, ਸੇਵਾ ਵੀ ਕੀਤੀ ਹੈ। ਜਿੰਨਾ ਇਹਨਾਂ ਦਾ ਧੰਨਵਾਦ ਕਰਾਉਣਾ ਥੋੜ੍ਹਾ ਆ। ਤੁਹਾਡੇ ਨਾਲ ਗੱਲਾਂ ਚਾਰ ਤਾਂ ਹੀ ਹੋ ਗਈਆਂ ਜੇ ਇਹਨਾਂ ਨੇ ਇੱਥੇ ਬੁਲਾਇਆ ਹੈ, ਸਾਰੀ ਸੰਗਤ ਦੇ ਦਰਸ਼ਨ ਕਰਾਏ ਨੇ। ਜਿੰਨਾ ਇਹਨਾਂ ਦਾ ਧੰਨਵਾਦ ਕਰਾਉਣਾ ਥੋੜ੍ਹਾ। ਬਹੁਤ ਵਧੀਆ ਬੰਦੇ ਨੇ, ਇਨਸਾਨ ਨੇ।